ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ, ਸਤਿ ਸ੍ਰੀ ਅਕਾਲ ਆ। ਤੇ ਨੋਵਾ ਸਾਡੇ ਨਾਲ ਆ। ਦੂਰੋਂ ਤੋਂ ਤੁਸੀਂ ਦੇਖ ਰਹੇ ਹੋਗੇ ਗੱਡੀ ਚਮਕ ਰਹੀ ਆ, ਐਨ ਓਕੇ ਰਿਪੋਰਟ। ਤੇ ਪਰ ਜਿਹੜੇ ਅਸੀਂ ਤੁਹਾਨੂੰ ਚੀਜ਼ਾਂ ਲਾਗੇ ਜਾ ਕੇ ਦਿਖਾ ਦਿੰਦੇ ਹਾਂ, ਤੁਸੀਂ ਕਹਿਣਾ ਵਾਕਈ ਗੱਡੀ ਦਾ ਕੰਮ ਹੋਣ ਵਾਲਾ ਸੀ। ਪਹਿਲਾਂ ਤਾਂ ਆਹ ਚੀਜ਼ ਚੈੱਕ ਕਰ ਲਓ, ਠੀਕ ਹੈ ਜੀ। ਅੱਜ ਅਸੀਂ ਆਏ ਆ ਪੀਏਪੀ ਦੇ ਅੰਦਰ, D A V public school, yes boss. ਤੇ ਗੱਡੀ ਕਹਿੰਦੇ ਮੁਲਾਜ਼ਮਾਂ ਨੇ ਚਲਾਈ ਆ, ਇਹ ਹਾਲਾਤ ਦੇਖ ਲਓ ਕੀ ਬਣਾਏ ਹੋਏ ਆ, ਠੀਕ ਹੈ ਜੀ। ਤੇ ਆ ਵੀ ਦੇਖ ਲਓ, ਦੂਰੋਂ ਤੁਸੀਂ ਦੇਖਿਆ ਸੀ ਗੱਡੀ ਚਮਕ ਰਹੀ ਸੀ, ਐਨ ਓਕੇ ਰਿਪੋਰਟ ਸੀ ਗੱਡੀ ਦਾ, ਮੁੰਡਿਆਂ ਨੇ ਬੜੀ ਚਮਕਾ ਕੇ ਰੱਖੀ, ਪਰ ਜਿਹੜੇ ਹਲਕੇ ਫੁਲਕੇ ਸਕ੍ਰੈਚ ਪੈ ਗਏ ਨਾ, ਤੇ ਇਹਦਾ ਹੱਲ ਤਾਂ ਫਿਰ ਸਾਨੂੰ ਕਰਨਾ ਹੀ ਪੈਣਾ। ਤੇ ਸਾਰੀ ਗੱਡੀ ਕਰਨੀ ਆ ਕੰਪਾਊਂਡ ਪਾਲਿਸ਼। ਤੇ ਆ ਵੀ ਚੈੱਕ ਕਰ ਲਓ, ਜਦੋਂ ਸ਼ਹਿਰ ਦੇ ਵਿੱਚ ਚੱਲਣੀਆਂ ਗੱਡੀਆਂ ਤੇ ਮਾੜੀ ਮੋਟੀਆਂ ਲੱਗਣੀਆਂ ਤਾਂ ਹੈਗੀਆਂ ਹੀ ਆ। ਤੇ ਇੱਧਰ ਵੀ ਚੈੱਕ ਕਰ ਲਓ, ਮਗਰ ਪੰਜਾਬ ਪੁਲਿਸ ਲਿਖਿਆ ਹੀ ਆ, ਉਹ ਬਚ ਕੇ ਰਹੋ ਕਹਿੰਦੇ, ਲੋਗੋ ਸ਼ੋਗੋ ਤਾਂ ਐਂ ਟੱਚ ਕਰਕੇ ਦਵਾਂਗੇ। ਆ ਵੀ ਦੇਖ ਲਓ, ਵੈਸੇ ਤਾਂ ਗੱਡੀ ਡੇਲੀ ਧੋ ਹੁੰਦੀ ਆ, ਪਰ ਜਿਹੜੇ ਆ ਸਕ੍ਰੈਚ ਸਕਰੂਚ ਪੈ ਗਏ ਤੇ ਮਹਾਰਾਜ ਇਹ ਤਾਂ ਸਾਨੂੰ ਆਉਣਾ ਹੀ ਪੈਣਾ ਸੀ ਫਿਰ। ਇਸ ਕਰਕੇ ਹੁਣ ਗੱਡੀ ਸਾਰੀ ਕਰਨੀ ਕੰਪਾਊਂਡ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾ ਦਿੰਦੇ ਆ, ਆਹ ਤਾਕੀ ਦੇ ਵਿੱਚ ਤੇ ਉਹ ਤਾਕੀ ਦੇ ਵਿੱਚ ਡਿਫਰੈਂਸ ਤੁਸੀਂ ਦੇਖ ਹੀ ਰਿਹਾ ਹੋਊਗਾ, ਕਾਫੀ ਜ਼ਿਆਦਾ ਫਰਕ ਸੀ। ਡਬਲ ਸ਼ੇਡ ਦੇ ਰਹੇ ਆ, ਇਹ ਤੁਹਾਨੂੰ ਦਵਾਂਗੇ ਪ੍ਰੋਪਰਲੀ ਰਿਜ਼ਲਟ। ਇਹ ਚੀਜ਼ ਤੁਸੀਂ ਨੋਟ ਕਰ ਲਿਓ, ਪੂਰੀ ਡੋਰ ਦੇਖ ਲਿਓ ਤੇ ਇੱਧਰ ਵਾਲੀ ਵੀ ਡੋਰ ਦੇਖ ਲਓ। ਤੇ ਐਨ ਸ਼ੀਸ਼ਾ ਬਣਾ ਕੇ ਦਵਾਂਗੇ ਗੱਡੀ। ਵੈਸੇ ਤਾਂ ਸ਼ੀਸ਼ਾ ਦੂਰੋਂ ਲੱਗ ਰਹੀ ਹੈ, ਪਰ ਫੇਰ ਵੀ ਅਸੀਂ ਡਬਲ ਐਨ ਕੰਮ ਓਕੇ ਰਿਪੋਰਟ ਕਰਕੇ ਦਵਾਂ। ਲੱਗ ਕੇ ਦੇਖ ਲਓ ਸਕ੍ਰੈਚ ਕਿੰਨੇ ਜ਼ਿਆਦਾ ਆ, ਠੀਕ ਹੈ ਜੀ। ਸਾਰੀ ਗੱਡੀ ਕਰਨੀ ਹੈ ਕੰਪਾਊਂਡ। ਤੇ ਮੱਟੂ ਜੀ ਆ ਮੇਰੇ ਨਾਲ, ਸਿਰਾ ਕਰਾ ਕੇ ਦਵਾਂਗੇ ਕੰਮ। ਤੇ ਪੰਜਾਬ ਪੁਲਿਸ ਵੀ ਆਈ ਹੈ ਨਾਲ, ਪਰ ਹਾਈਡ ਹੀ ਰੱਖਾਂਗੇ ਅਸੀਂ, ਠੀਕ ਹੈ ਜੀ। ਯੈਸ ਬੌਸ। ਗੱਡੀ ਤੁਸੀਂ ਦੇਖ ਰਹੇ ਹੋ ਦੂਰੋਂ ਸ਼ੀਸ਼ਾ ਹੀ ਆ, ਪਰ ਜਿਹੜੇ ਹਾਲਾਤ ਬਣੇ ਹੋਏ ਨੇ ਗੱਡੀ ਦੇ ਨਾਲ, ਸਕ੍ਰੈਚ ਬਹੁਤ ਜ਼ਿਆਦਾ ਮਾਈਨਰ ਮਾਈਨਰ। ਤੇ ਵੀਰ ਜੀ ਕਹਿੰਦੇ ਪਹਿਲੀ ਵਾਰੀ ਸੱਦਿਆ ਇੱਥੇ ਸਾਨੂੰ ਉਹਨਾਂ ਨੇ, ਤੇ ਗੱਡੀ ਜੇ ਇਹਨਾਂ ਦੀ ਇਹ ਓਕੇ ਰਿਪੋਰਟ ਕਰਕੇ ਦਿੱਤੀ, ਹੋਰ ਸਾਨੂੰ ਗੱਡੀਆਂ ਦੇਣਗੇ। ਆ ਬੱਸਾਂ ਖੜੀਆਂ ਦੇਖ ਲਓ, ਸਾਰੀਆਂ ਕੰਪਾਊਂਡ ਕਰਨੀਆਂ ਕਹਿੰਦੇ। ਮੈਂ ਕਿਹਾ ਜ਼ਰੂਰ ਜੀ ਕਰਕੇ ਦੇਵਾਂਗੇ। ਤੇ ਵਲੌਗ ਦੇਖ ਲਿਓ ਪੂਰਾ ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤੁਹਾਨੂੰ ਪੂਰੀ ਵੀਡੀਓ ਦਾ ਵਲੌਗ। ਯੈਸ ਬੌਸ। ਅਸੀਂ ਨੋਵਾ ਕੰਪਾਊਂਡ ਤੇ ਆਹ ਚੀਜ਼ ਆਪਾਂ ਕੰਪਾਊਂਡ ਕੀਤੀ ਆ, ਤੇ ਆਹ ਕੰਪਾਊਂਡ ਲੱਗੀ ਹੋਈ ਆ। ਤੇ ਹਾਲਾਤ ਦੇਖ ਲਓ ਗੱਡੀ ਦੇ, ਫਰਕ ਨਜ਼ਰ ਤੁਹਾਨੂੰ ਆ ਗਿਆ ਹੋਊਗਾ। ਆਹ ਸਿਰਫ ਹਿੱਸਾ ਅਸੀਂ ਕੰਪਾਊਂਡ ਕੀਤਾ ਤੇ ਆਹ ਕੰਪਾਊਂਡ ਕਰਨਾ ਆ, ਤੇ ਰਿਜ਼ਲਟ ਤੁਹਾਨੂੰ ਦਿੰਦੇ ਆ ਛੇਤੀ। Yes boss. ਲੋ ਵੀ ਮਿੱਤਰੋ, ਫਾਈਨਲੀ ਨੋਵਾ ਕਰ ਦਿੱਤੀ ਸੀ ਤਿਆਰ। ਤੇ ਪਹਿਲਾਂ ਦੇ ਸੀ ਕੀ ਹਾਲਾਤ ਤੁਸੀਂ ਦੇਖੇ ਸੀ, ਤੇ ਹੁਣ ਚੈੱਕ ਕਰ ਲਓ। ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਇਹ ਚੀਜ਼ ਦੱਸੀ ਦੀ ਆ ਬਾਈ ਸਾਹਿਬ, ਜਿਹੜਾ ਪੇਂਟ ਉਤਰ ਗਿਆ ਉਹਦਾ ਕੋਈ ਹੱਲ ਨਹੀਂ ਕਰਾਂਗੇ, ਤੇ ਬਾਕੀ ਅਸੀਂ ਸਕ੍ਰੈਚ ਟੋਟਲੀ ਫਿਨਿਸ਼ ਕਰਕੇ ਦਵਾਂਗੇ। ਇੱਥੇ ਤੁਸੀਂ ਸਕ੍ਰੈਚ ਦੇਖੇ ਸੀ, ਲਾਈਟਾਂ ਦੇ ਡਿਫਰੈਂਸ ਦੇਖਿਆ ਸੀ, ਯੈਲੋ ਪਈਆਂ ਹੋਈਆਂ ਸੀ ਤੇ ਡਲਨੈਸ ਕਾਫੀ ਸੀ, ਤੇ ਸਾਰੀ ਗੱਡੀ ਪੀਲੀ ਹੋਈ ਪਈ ਸੀ। ਤੇ ਆਹ ਡੋਰਾਂ ਦੇ ਹਾਲਾਤ ਦੇਖੇ ਸੀ ਤੁਸੀਂ ਪਹਿਲਾਂ, ਤੇ ਹੈਂਡਲਾਂ ਦੇ ਵਿੱਚ ਸਕ੍ਰੈਚ ਆਹ ਚੈੱਕ ਕਰ ਲਓ।
ਬਾਈ ਜੀ, ਇੰਨੀ ਕੁ ਜ਼ਿਆਦਾ ਗੱਡੀ ਚੱਲਦੀ ਹੈ ਤੇ ਹੈਂਡਲ ਦਾ ਵੀ ਰੰਗ ਉਤਰਿਆ ਹੈ। ਬਾਕੀ ਤੁਸੀਂ ਆਪ ਜੱਜ ਕਰ ਸਕਦੇ ਹੋ ਕਿੰਨਾ ਕੁ ਜ਼ਿਆਦਾ ਕੰਮ ਹੋਇਆ ਖਰਾਬ। ਤੇ ਗੱਡੀ ਦੇ ਸਕ੍ਰੈਚ ਬਹੁਤ ਜ਼ਿਆਦਾ ਸੀ, ਇਹ ਵੀ ਚੈੱਕ ਕਰ ਲਓ ਹੈਂਡਲ। ਸਾਰੀ ਗੱਡੀ ਕੀਤੀ ਆਪਾਂ ਕੰਪਾਊਂਡ ਤੇ ਪਾਲਿਸ਼ ਡਨ, ਤੇ ਕਾਫੀ ਰਿਜ਼ਲਟ ਆਇਆ ਤੇ ਮਜ਼ਾ ਆਇਆ ਕੰਮ ਕਰਕੇ, ਐਨ ਓਕੇ ਰਿਪੋਰਟ। ਲਾਈਟਾਂ ਸ਼ਾਈਟਾਂ ਤੋਂ ਹੀ ਦੇਖ ਲਓ ਫਰਕ ਪਹਿਲਾਂ ਕਿੰਨਾ ਜ਼ਿਆਦਾ ਆ ਗਿਆ ਗੱਡੀ ਦੇ, ਤੇ ਗੱਡੀ ਦੁੱਧ ਵਰਗੀ ਚਿੱਟੀ ਕੱਢ ਛੱਡੀ ਹੈ। ਠੀਕ ਹੈ ਜੀ, ਸਾਰੀ ਗੱਡੀ ਦੇ ਮਾਈਨਰ ਮਾਈਨਰ ਸਕ੍ਰੈਚ ਸੀ, ਲੋਗੋ ਸ਼ੋਗੋ ਤੇ ਸਾਰੇ ਐਨ ਟੱਚ ਕਰ ਦਿੱਤੀ ਫੜ ਕੇ। ਸਾਰੀ ਦਿਹਾੜੀ ਲੱਗ ਗਈ ਗੱਡੀ ਕੰਪਾਊਂਡ ਕਰਦਿਆਂ ਨੂੰ। ਤੇ ਇੱਧਰਲੀ ਸਾਈਡ ਜਿਹੜੀ ਤੁਹਾਨੂੰ ਦਿਖਾਈ ਸੀ, ਤੁਸੀਂ ਦੇਖੀ ਸੀ ਪਹਿਲਾਂ, ਡੋਰਾਂ ਦੇ ਵਿੱਚ ਜਿਹੜੀ ਡਲਨੈਸ ਔਰ ਡਿਫਰੈਂਸ ਸੀ ਕਿੰਨਾ ਜ਼ਿਆਦਾ, ਡਬਲ ਸ਼ੇਡ ਦੇ ਰਹੇ ਸੀ। ਤੇ ਹੁਣ ਚੈੱਕ ਕਰੋ, ਗੱਡੀ ਸਾਰੀ ਐਨ ਇੱਕੋ ਜਿਹੀ ਕਰ ਦਿੱਤੀ ਹੈ। ਮਾੜਾ ਸਰਕਾਰੀ ਗੱਡੀ ਸੀ ਪਰ ਫੇਰ ਵੀ ਐਨ ਚਿੱਬ ਕੱਢ ਦਿੱਤੇ ਗੱਡੀ ਦੇ, ਤੇ ਮਜ਼ਾ ਆ ਗਿਆ ਕੰਮ ਕਰਕੇ। ਐਨ ਧੰਨ ਧੰਨ ਕਰਾਤੀ ਫੜ ਕੇ, ਧੰਨ ਧੰਨ। ਤੇ ਪਿੱਛੇ ਸਾਡੇ ਗੁਰਦੁਆਰਾ ਸਾਹਿਬ ਹੈ, ਦੇਖ ਲਓ। ਤੇ ਜਿੰਨੇ ਪੰਜਾਬ ਪੁਲਿਸ ਦੀ ਭਰਤੀ ਆ, ਗੁਰਦੁਆਰਾ ਤਾਂ ਦੇਖਿਆ ਜਾਊਗਾ। ਗੱਡੀ ਅੱਜ ਆਏ ਸੀ ਅਸੀਂ ਪੁਲਿਸ ਡੀਏਵੀ ਪਬਲਿਕ ਸਕੂਲ ਜਲੰਧਰ। ਜਿਹੜੇ ਵੀ ਮੇਰੇ ਵੀਰ ਭਰਾ ਨੇ car dry clean, compound, polishing ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹਾਂ ਹੋਮ ਸਰਵਿਸ। ਜੇ ਤੁਹਾਨੂੰ ਕੰਮ ਸਾਡਾ ਵਧੀਆ ਲੱਗਦਾ ਤੇ ਵੀਡੀਓ ਕਰ ਦਿਓ ਲਾਈਕ ਤੇ ਚੈਨਲ ਕਰ ਲਿਓ ਸਬਸਕ੍ਰਾਈਬ। Thank you.